ਚੱਕੋ ਵੀ ਦੋਸਤੋ, ਇੱਕ ਹੋਰ ਤੋਹਫਾ ਪੇਸ਼ ਕਰਦੇ ਹਾਂ ਤੁਹਾਡੇ ਸਾਹਮਣੇ। ਬਹੁਤ ਸੋਹਣੀ ਮਾਰਕਿੰਗ ਦੀ 4.5 ਸਾਲ ਦੀ ਘੋੜੀ ਲਿਆਏ ਆ। ਮਾਰਕਾ ਚੈੱਕ ਕਰੋ, ਜਮਾ ਸਿਰਫ ਮੱਥੇ ਬਲੇਜ, ਬਲੇਜ ਵੀ ਐ ਪੂਰਾ ਪਰਫੈਕਟ ਆ, ਸਿਰੇ ਤੋਂ ਸਿਰੇ ਤਾਈਂ ਆ, ਨਾ ਕੋਈ ਸਾਈਡ ਨੂੰ ਵੱਧ ਨਾ ਕੋਈ ਜ਼ਿਆਦਾ ਪਤਲਾ ਹੁੰਦਾ, ਪਰਫੈਕਟ ਬਲੇਜ ਆ। ਕੰਨ ਕੁੰਨ ਦੇ ਚੰਗੇ ਆ, ਗਰਦਨ ਦੀ ਚੰਗੇ ਆ। ਕਿਹੜਾ ਖਾਨਦਾਨ ਆ, ਕੀ ਕੱਦ ਆ, ਖਾਲੀ ਆ ਜਾਂ ਗੱਭਣ ਆ, ਸਾਰੀ ਡਿਟੇਲ ਹੀ ਤੁਹਾਨੂੰ ਦੇ ਦੇਣੀ ਆ। ਜਿਹੜੇ ਵੀ ਭਰਾ ਦੇ ਫਿੱਟ ਆਈ, ਲਾਸਟ ਦੇ ਨੰਬਰ ਦੇਣੇ ਆ, ਫੋਨ ਲਾ ਲਿਓ। ਪਹਿਲਾਂ ਤਾਂ ਸਵਾਗਤ ਆ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਇਹ ਘੋੜੀ ਲਿਆਏ ਆ ਮਾਰਵਾੜੀ ਚ, ਪੂਰੀ ਸਿਰੇ ਦੀ ਮਾਰਕਿੰਗ ਆ, ਹੱਥਾਂ ਪੈਰਾਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ, ਕੰਨ ਕੰਡੀਸ਼ਨ, ਗਰਦਨ, ਚਮਕ ਪੂਰੀ ਆ, ਆਪਾਂ ਕਹਿ ਸਕਦੇ ਹਾਂ ਪੂਰੀ ਪਰਫੈਕਟ ਘੋੜੀ ਲਿਆਏ ਆ ਤੁਹਾਡੇ ਲਈ। ਸਾਰੀ ਡਿਟੇਲ ਦਵਾਂ ਤੁਹਾਨੂੰ, ਵੀਡੀਓ ਪੂਰੀ ਸੁਣ ਲਿਓ 3 ਕੁ ਮਿੰਟਾਂ 'ਚ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਲਾਸਟ ਤੇ ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਵੀ ਭਰਾ ਕੋਈ ਇਦਾਂ ਦੀ ਘੋੜੀ ਲੱਭਦਾ ਹੋਵੇ ਉਹਦੇ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਦੂਜੀ ਗੱਲ ਦੋਸਤੋ, ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਲਈ ਰੋਜ਼ ਅਸੀਂ ਇੱਕ ਜਾਂ ਦੋ ਜਾਨਵਰ ਜਾਇਜ਼ ਰੇਟ 'ਚ ਲੱਭ ਕੇ ਲਿਆਉਂਦੇ ਹਾਂ, ਮਾਰਕੀਟ ਨਾਲੋਂ ਸਸਤਾ ਜਾਨਵਰ ਤੁਹਾਡੇ ਲਈ ਲਿਆਉਂਦੇ ਤੇ ਸਾਡਾ ਵੀ ਹੌਸਲਾ ਬਣ ਜੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ ਦਾ। ਬਸ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਘੋੜੀ ਦੀ ਡਿਟੇਲ। ਦੋਸਤੋ, ਉਮਰੋਂ 4 4.5 ਸਾਲ ਦੀ ਘੋੜੀ ਹੈ ਜੀ, ਤਕਰੀਬਨ 60 ਥੋੜਾ ਜਿਹਾ ਕੱਦ ਇਹਦਾ ਦਬੂ ਜੀ, ਫੀਤੇ ਵਾਲੀ ਤਾਂ 60 ਆ, ਫੱਟੀ ਵਾਲਾ ਥੋੜਾ ਜਿਹਾ ਦਬੂ। ਤੇ ਮਾਰਕਿੰਗ ਦੀ ਗੱਲ ਕਰੀਏ, ਸਿਰਫ ਮੱਥੇ ਬਲੇਜ ਆ, ਕੋਈ ਪੈਰ ਚਿੱਟਾ ਨਹੀਂ, ਕੋਈ ਢਿੱਡ ਚਿੱਟਾ ਨਹੀਂ, ਕੋਈ ਪੂਛ ਧੌਣ ਵਾਲ 'ਚ ਕੋਈ ਚਿੱਟਾ ਨਹੀਂ, ਸਿਰਫ ਮੱਥੇ ਤੇ ਬਲੇਜ ਬਲੇਜ ਆ। ਬਲੇਜ ਵੀ ਪੂਰਾ ਪਰਫੈਕਟ ਆ, ਸਿਰੇ ਤੋਂ ਲੈ ਕੇ ਸਿਰੇ ਤਾਈਂ ਬਲੇਜ ਆਉਂਦਾ ਪੂਰਾ ਸਹੀ, ਇੱਕੋ ਸਾਈਜ਼ 'ਚ ਆਉਂਦਾ ਤੇ ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ। ਕੰਨ ਕੁੰਡੀ ਵਾਲਾ ਲੱਗਿਆ ਹੋਇਆ, ਗਰਦਨ ਦਾ ਕਰਵ ਤੁਸੀਂ ਦੇਖ ਸਕਦੇ ਹੋ, ਲੰਮੀ ਧੌਣ ਆ, ਕੁੰਡ ਕੁੰਡ ਚੰਗਾ ਲੱਗਿਆ ਹੋਇਆ। ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ ਤੇ ਵਾਲ ਭੌਰੀਆਂ ਦੇ ਵੀ ਸਾਫ਼ ਆ। ਤੇ ਗੱਭਣ ਖਾਲੀ ਦੀ ਗੱਲ ਕਰੀਏ ਤਾਂ ਦੋਸਤੋ, ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਚੈੱਕ ਪਾਸ ਆ। ਤੁਸੀਂ ਲਿਜਾਣ ਲੱਗੇ ਆਪਦੇ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਅੰਦਰ ਦੀ ਚੈੱਕ ਕਰਵਾ ਸਕਦੇ ਹੋ। ਹੁਣ ਮਾੜਾ ਜਿਹਾ ਇਹਦੀ ਧੌਣ ਦਾ ਡਿਜ਼ਾਈਨ ਚੈੱਕ ਕਰ ਲਿਓ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਕੰਨ ਕੁੰਨ ਵੀ ਕੁੰਡੀ ਨਾਲ ਕੁੰਡੀ ਟੱਚ ਹੋ ਜਾਂਦੀ ਆ ਤੇ ਚਮਕ ਵੀ ਸੋਹਣੀ ਆ, ਪਿੰਡੇ ਪੁੰਡੇ ਦੀ ਚਮਕ ਸੋਹਣੀ ਆ, ਸਾਈਨ ਸੂਣੀ ਸੋਹਣਾ ਦਿੰਦੀ ਆ। ਖਾਲੀ ਤਾਂ ਦੋਸਤੋ ਤੁਹਾਨੂੰ ਇਹ ਫਾਇਦਾ ਹੋ ਜੂ, ਜੇ ਆਪਣੇ ਘੋੜੇ ਤੋਂ ਭਰਾਉਣੀ ਹੋਈ ਆਪਣੇ ਤੋਂ ਭਰਾ ਦੇ, ਪਰ ਜੇ ਕਈ ਵਾਰ ਕਿਸੇ ਦੇ ਮਨ ਦੀ ਇੱਛਾ ਹੁੰਦੀ ਹੈ ਵੀ ਘੋੜੀ ਦਾ ਡਿਜ਼ਾਈਨ ਸੋਹਣਾ, ਮਾਰਕਾ ਸੋਹਣਾ, ਆਪਾਂ ਆਪਦੇ ਮਨਪਸੰਦ ਦੇ ਚੰਗੇ ਘੋੜੇ ਤੋਂ ਵੀ ਭਰਾਉਣੀ ਆ, ਤਾਂ ਮਿੱਤਰੋ ਫਾਇਦਾ ਲੈ ਲਿਓ। ਘੋੜੀ ਮੌਕੇ ਤੇ ਖਾਲੀ ਹੈ, ਜਿਹੜੇ ਮਰਜ਼ੀ ਡਾਕਟਰ ਤੋਂ ਤੁਸੀਂ ਚੈੱਕ ਕਰਾ ਕੇ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ, ਕਿਉਂਕਿ ਹੀਟ ਦਾ ਸੀਜ਼ਨ ਚੱਲ ਪਿਆ ਦੋਸਤੋ। ਹੁਣ ਘੋੜੀਆਂ ਹੀਟਾਂ 'ਚ ਆਉਣੀਆਂ ਸ਼ੁਰੂ ਹੋ ਗਈਆਂ ਤੇ ਹੁਣ ਮੇਟਿੰਗ ਸੀਜ਼ਨ ਸ਼ੁਰੂ ਹੋ ਗਿਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਹੋਈ ਘੋੜੀ ਆ, ਥੱਲੇ ਨੰਬਰ ਦੇ ਤੇ ਆਪਾਂ ਨੰਬਰ ਚੱਲ ਪਏ 6239154544, 98555 99017। ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।